ਮੰਤਰੀ ਨੇ, ਉਹ ਵੀ ਇਲੈਕਸ਼ਨ ਲੜ ਰਹੇ ਨੇ ਐਮਪੀ ਦੇ।
ਉਹਨਾਂ ਨੂੰ ਜਾਣਦੇ ਨਹੀਂ ਕੌਣ ਹੈ ਜੀ।
ਕਿ ਜਿਹੜਾ ਬੰਦਾ ਆਪਣੀ ਪਾਰਟੀ ਛੱਡ ਕੇ, ਆਪਣਾ ਘਰ ਛੱਡ ਕੇ ਦੂਜੇ ਘਰ 'ਚ ਜਾਏਗਾ, ਉਹਦੇ ਘਰ 'ਚ ਕੋਈ ਇੱਜ਼ਤ ਥੋੜਾ ਹੀ ਹੈ, ਠੀਕ ਹੈ।
ਬਾਕੀ Bhagwant Mann ਦੀ ਪਾਰਟੀ ਆਪ ਵਾਲੀ, ਉਹ ਨਕਲੀ ਪਾਰਟੀ ਹੈ।
ਜਿਹੜੀ ਮੌਜੂਦਾ ਸਰਕਾਰ ਹੈ ਨਾ, ਉਹ ਅਸਲ ਫੇਲ ਹੋ ਗਈ।
ਮਤਲਬ ਤੁਹਾਡੇ ਕਹੇ ਆਮ ਆਦਮੀ ਪਾਰਟੀ ਸਰਕਾਰ ਫੇਲ ਹੈ?
ਬਿਲਕੁਲ।
ਕੈਂਡੀਡੇਟ ਖੜੇ ਨੇ ਇੱਥੋਂ ਕੁਲਦੀਪ ਧਾਲੀਵਾਲ ਜੀ, ਮੰਤਰੀ ਵੀ ਨੇ।
ਉਹ ਨਹੀਂ ਬਣਨਗੇ।
ਜਿੰਨੇ ਵੀ ਇਹਨਾਂ ਦੇ ਐਮਐਲਏ ਹੈਗੇ ਭਾਜੀ, ਸਭ ਗਰੀਬ ਤਬਕੇ ਦੇ ਸੀ। ਹੁਣ ਉਹ ਕਹਿੰਦੇ ਅਸੀਂ ਆਪਣਾ ਘਰ ਭਰੀਏ।
ਧਾਲੀਵਾਲ ਜੀ ਮਿਨਿਸਟਰ ਰਹੇ ਨੇ, ਉਹਨਾਂ ਦੇ ਕੰਮ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਜੀ?
ਸਰ, ਕਿਹੜਾ ਕੰਮ ਕੀਤਾ ਉਹਨਾਂ ਨੇ, ਮੈਨੂੰ ਇਹ ਦੱਸੋ।
ਤੇ ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਉਹਨੇ ਬੜਾ ਵਿਕਾਸ ਕੀਤਾ ਇਹਨਾਂ ਦੋ ਸਾਲਾਂ।
ਕੁਝ ਨਹੀਂ ਕੀਤਾ ਉਹਨਾਂ ਆਮ ਪਾਰਟੀ।
ਆਮ ਪਾਰਟੀ ਦਾ ਇਹਨਾਂ ਕੋਲ ਦਰਅਸਲ ਬਿਆਸ ਨਹੀਂ ਹੈਗਾ।
ਹਰ ਕੈਂਡੀਡੇਟ ਨੇ, ਤੁਹਾਡਾ ਪਸੰਦੀਦਾ ਕੈਂਡੀਡੇਟ ਕੌਣ ਹੈ ਤੇ ਕਿਹਨੂੰ ਵੋਟ ਪਾਓਗੇ ਤੇ ਕਿਉਂ?
ਅਸੀਂ BJP ਨੂੰ ਵੋਟ ਪਾਵਾਂਗੇ ਕਿਉਂਕਿ ਉਹ ਦੇਸ਼ ਦੀ ਮੇਨ ਪਾਰਟੀ ਦਾ ਬੰਦਾ।
ਕਿਸਾਨਾਂ ਵੱਲੋਂ ਵਿਰੋਧ ਵੀ ਬੜਾ ਹੋ ਰਿਹਾ।
ਨਹੀਂ, ਕਿਸਾਨ ਤੇ ਗਲਤ ਪਹਿਲੇ ਦਿਨ ਤੋਂ ਗਲਤ ਨੇ ਜੀ। ਕਿਸਾਨ ਪਹਿਲੇ ਦਿਨ ਤੋਂ ਗਲਤ ਨੇ। ਜਗ੍ਹਾ ਰੋਕ ਛੱਡੀ ਲੋਕਾਂ ਦੀ, ਸੜਕਾਂ ਬੰਦ ਕਰ ਛੱਡੀਆਂ। ਕੋਈ ਕੰਮ ਹੈ? ਕਿਸੇ ਨੇ ਆਣਾ, ਕਿਸੇ ਨੇ ਜਾਣਾ, ਕੋਈ ਬਿਮਾਰ ਹੈ, ਕੋਈ ਕਿਸੇ ਨੇ ਹੋਰ ਕੰਮ ਲਈ ਜਾਣਾ, ਸੜਕਾਂ ਬੰਦ ਕਰ ਛੱਡੀਆਂ।
ਮੌਜੂਦਾ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੇ ਸੌ ਯੂਨਿਟ ਫ੍ਰੀ ਹੈ।
ਯੂਨਿਟ ਹੈ ਤੇ ਲੋ- ਭੁ- ਭਿਖਾਰੀ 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 ਵੀ ਜਿੰਨੇ ਕਹਿਣਾ ਉਹਨਾਂ ਨੂੰ ਦਿੱਤਾ, ਸਾਰਿਆਂ ਨੂੰ ਥੋੜੀ ਆਟਾ ਮਿਲਣ ਡਿਆ ਫ੍ਰੀ।
ਆਟਾ ਵੀ ਫ੍ਰੀ ਦੇ।
ਉਹ ਗਿਣੇ ਚੁਣੇ ਬੰਦੇ ਨੂੰ ਮਿਲਦੇ ਆ, ਅੱਧੇ ਆਪਣੇ ਆਪਣੇ ਘਰ ਲੈ ਜਾਂਦੇ ਨੇ, ਅੱਧਿਆਂ ਨੂੰ ਵੰਡ ਦਿੰਦੇ ਨੇ, ਰੌਲਾ ਪਾ ਦਿੰਦੇ ਨੇ, ਵੰਡ ਆਇਆ, ਵੰਡ ਆਇਆ, ਵੰਡ ਆਇਆ। ਕਰਦੇ ਕੀ ਨੇ? ਮੈਂ ਤੇ ਵੇਖਿਆ, ਅਸੀਂ ਤੇ ਵੇਖਿਆ ਕੋਈ ਨਹੀਂ ਸਾਡੇ ਕੋਲ ਉੱਥੇ ਕੋਈ ਲਾਗੇ ਜਾ ਕੇ ਕੋਈ ਆਉਂਦਾ ਹੋਵੇ ਆਟਾ ਵੰਡਣ ਵਾਸਤੇ ਜਾਂ ਕੋਈ ਪੁੱਛਣ ਵਾਸਤੇ ਵੀ ਆਉਂਦਾ ਹੋਵੇ ਵੀ ਕਿਹੜਾ ਤੰਗ ਹੈ, ਕਿਹੜਾ ਨਹੀਂ, ਕੀ ਗੱਲ ਹੈ, ਕੀ ਬਾਤ ਹੈ। ਕੋਈ ਆਉਂਦਾ ਹੀ ਨਹੀਂ ਗਾ ਉੱਥੇ।
Bharatiya Janata Party ਪਾਵਾਂਗੇ।
Bharatiya Janata Party.
ਸੋਲਰ ਪਾਰਟੀ ਹੈਗੀ ਹੈ। ਬਾਕੀ Bhagwant Mann ਵਾਲੀ ਪਾਰਟੀ ਆਪ ਵਾਲੀ, ਉਹ ਨਕਲੀ ਪਾਰਟੀ ਹੈਗੀ।
ਨਹੀਂ।
ਜਿਸ ਤਰ੍ਹਾਂ ਕਿ ਲੋਕ ਸਭਾ ਇਲੈਕਸ਼ਨ ਆ ਗਏ ਨੇ, ਚਾਰ ਕੈਂਡੀਡੇਟ ਖਲੋਤੇ ਨੇ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ।
ਮਤਲਬ ਕਿ ਕਿਹੜਾ ਕੈਂਡੀਡੇਟ ਠੀਕ ਹੈ, ਵਧੀਆ ਹੈ, ਜਿਹਨੇ ਕਿੰਨੇ ਕੰਮ ਵਧੀਆ ਕੀਤਾ, ਕਿੰਨੇ ਨਹੀਂ? ਤੁਸੀਂ ਕਿਹਨੂੰ ਵੋਟ ਪਾਓਗੇ?
ਸਰ, ਮੈਂ ਤੇ ਕਾਂਗਰਸ ਨੂੰ ਵੋਟ ਪਾਉਂਗਾ। ਅੰਮ੍ਰਿਤਸਰ ਦੇ ਵਿੱਚ ਸਰ ਕਾਂਗਰਸ ਦਾ ਹੀ ਆਧਾਰ ਹੈਗਾ। ਇਹ ਦੋਵੇਂ ਜਣੇ ਆਪਸ 'ਚ ਲੜ ਪਏ ਹੈ, ਅਕਾਲੀ ਦਲ BJP ਲੜ ਪਈ ਹੈ। ਜਦੋਂ ਇਹ ਆਪਸ 'ਚ ਘਰਾਂ 'ਚ ਕਲੇਸ਼ ਪੈ ਜੇ, ਹਾਂ, ਉਸ ਤਰ੍ਹਾਂ ਫਾਈਟ ਹੈਗੀ ਸੀ, ਫਾਈਟ ਹੋਣੀ ਸੀ ਇਹਨਾਂ ਦੀ ਔਜਲਾ ਸਾਹਿਬ ਨਾਲ ਤੇ ਇਹਦੀ ਅਕਾਲੀ ਦਲ BJP ਦੀ, ਜੇ ਇਹ ਗੱਠਜੋੜ ਦੇ ਨਾਲ ਹੁੰਦੇ। ਪਰ ਹੁਣ ਤੇ ਵਨ ਤਰਫਾ ਮੁਕਾਬਲਾ ਹੋ ਗਿਆ, ਵਨ ਸਾਈਡਡ ਮੁਕਾਬਲਾ ਹੈਗਾ, ਕਿਉਂਕਿ ਹੁਣ ਇਹ ਔਜਲਾ ਸਾਹਿਬ ਨੇ ਆਵਾਜ਼ ਵੀ ਉਠਾਈ ਹੈ, ਹਰ ਵਾਰੀ ਚੌਵੀ ਵਾਰੀ ਉਹ ਸੰਸਦ ਦੇ ਵਿੱਚ ਬੋਲੇ ਹੈ। ਇੱਥੋਂ ਦਾ ਕੋਈ ਵੀ ਜਿਹੜਾ ਐਮਪੀ ਪਹਿਲਾਂ ਬਣ ਕੇ ਗਿਆ ਵਾ, ਸੰਸਦ 'ਚ ਨਹੀਂ ਬੋਲਿਆ। ਉਹਨਾਂ ਨੇ ਸੰਸਦ 'ਚ ਬੋਲੇ ਆ, ਸੰਸਦ 'ਚ ਜਾ ਕੇ ਬੋਲਿਆ, ਡਿਵੈਲਪਮੈਂਟ ਵਾਸਤੇ ਉਹਨਾਂ ਨੇ ਕੰਮ ਕੀਤੇ ਆ, ਪੁਲ ਬਣਾਉਣ ਡੇ ਆ, ਨਵੇਂ ਬਣਾਉਣ ਡੇ, ਐਲੀਵੇਟਡ ਰੋਡ ਬਣਨ ਡਈਆਂ ਨੇ, ਐਲੀਵੇਟਡ ਰੋਡ ਬਣਨ ਡਈ ਹੈ, ਪ੍ਰੋਜੈਕਟ ਉਹ ਲਿਆਂਦੇ, ਉਹਨਾਂ ਨੇ ਪ੍ਰੋਜੈਕਟ ਲਿਆਂਦਾ।
ਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਅਸੀਂ ਵੀ ਬਹੁਤ ਵਿਕਾਸ ਕੀਤਾ ਆ। ਉਹਨਾਂ ਦੇ ਕੁਲਦੀਪ ਧਾਲੀਵਾਲ ਜੀ ਮਿਨਿਸਟਰ ਰਹੇ ਨੇ, ਉਹਨਾਂ ਦੇ ਕੰਮ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਜੀ?
ਸਰ, ਕਿਹੜਾ ਕੰਮ ਕੀਤਾ ਉਹਨਾਂ ਨੇ, ਮੈਨੂੰ ਇਹ ਦੱਸੋ।
ਉਹ ਤੇ ਕਹਿੰਦੇ
ਕਿਹੜਾ ਕੰਮ ਆ? ਮੈਂ ਮੈਂ ਕਿਹੜਾ ਕੰਮ ਹੈਗਾ ਜੇ? ਤੁਸੀਂ ਇੱਥੇ ਜਿੱਥੇ ਆਪਾਂ ਖਲੋਤੇ ਆ, ਇਹ ਸੜਕ ਵੇਖ ਲਓ, ਉਹ ਜਾ ਕੇ ਨਾ ਇੱਕ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਜਿਹੜਾ ਵਾ, ਇੰਨੇ ਪੈਸੇ ਲੱਗ ਕੇ ਬਣਾਇਆ ਸੀ, ਜਿਹੜਾ ਕਿ ਲੋਕਾਂ ਦੇ ਵਾਸਤੇ, ਟੂਰਿਸਟ ਵਾਸਤੇ ਬਹੁਤ ਵਧੀਆ ਸੀ। ਉਹ ਇੱਥੇ ਹੁਣ ਟੂਰਿਸਟ ਹੀ ਨਹੀਂ ਆਉਂਦਾ ਪਿਆ। ਉੱਥੇ ਜਾ ਕੇ ਵੇਖੋ, ਉੱਥੇ ਬਹਿ ਗਿਆ ਹੋਇਆ, ਉਹ ਟੁੱਟ ਗਿਆ ਹੋਇਆ। ਉੱਥੇ ਲੋਕੀ ਸ਼ਰਾਬਾਂ ਪੀਂਦੇ ਪਏ ਆ, ਸਿਗਰਟ ਪੀਂਦੇ, ਨਸ਼ਾ ਕਰਦੇ ਪਏ। ਇਹ ਇਹ ਡਿਵੈਲਪਮੈਂਟ ਕੀਤੀ ਹੈ ਕੁਲਦੀਪ ਸਿੰਘ ਧਾਲੀਵਾਲ ਹੋਣਾ ਮੰਤਰੀ ਬਣ ਕੇ?
ਮਹੀਨੇ ਤੋਂ ਪਾਣੀ ਨਹੀਂ ਆ ਰਿਹਾ ਪੀਣ ਵਾਸਤੇ।
ਕਿ ਸਾਡੇ ਆਉਣ ਨਾਲ Law And Order ਦੀ ਸਥਿਤੀ ਵੀ ਸੁਧਰ ਗਈ ਹੈ।
ਤੁਸੀਂ ਰੋਜ਼ ਅਖਬਾਰਾਂ ਪੜ੍ਹਦੇ ਹੋ, ਸਰ, ਰੋਜ਼ ਹੀ ਅਖਬਾਰਾਂ ਪੜ੍ਹਦੇ ਹੋ, ਕਿਤੇ ਕੋਈ ਸੁਨਿਆਰਾ ਲੁੱਟ ਕੇ ਲੈ ਗਏ, ਕਿਤੇ ਕੋਈ ਲੇਡੀ ਜਾਣ ਦੀ ਉਹਨੂੰ ਲੁੱਟ ਲਿਆ। ਇੱਥੇ ਹੀ ਆ ਸਾਡੇ ਇੱਧਰੋਂ ਬੈਕ ਸਾਈਡ ਤੇ ਆਪਾਂ ਜਦੋਂ ਜਾਣਾ ਨਾ ਕਲੱਬ ਤੋਂ ਬਾਹਰ, ਇੱਥੇ ਰਾਤ ਨੂੰ ਰੋਜ਼ ਲੁੱਟਮਾਰ ਹੁੰਦੀ ਪਈ ਹੈ, ਰੋਜ਼ ਲੁੱਟ ਮਾਰ, ਰੋਜ਼ ਇੱਕ ਦੀ ਵਾਰਦਾਤ, ਕਿਸੇ ਨੂੰ ਚਾਕੂ ਮਾਰਤਾ, ਕਿਸੇ ਕੋ ਮੋਬਾਈਲ ਖੋਹ ਲਿਆ, ਕਿਸੇ ਕੋ ਪੈਸੇ ਖੋਹ ਲਏ।
ਰੋਜ਼ ਇੱਕ ਦੀ ਵਾਰਦਾਤ ਹੁੰਦੀ ਇੱਥੇ।
ਹੈਂ, ਕਿੰਨੇ ਕੁ ਪੈਸੇ ਖੋਹ ਲਏ ਇੱਧਰ। ਇਹ ਕਿ ਲੋਕ ਗਰੀਬ ਬੰਦੇ ਮ- ਮਿੱਢਿਆ ਜਾਣ ਡਿਆ ਨਾ। ਇਹ ਇੱਕ ਤੇ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣਾ ਚਾਹੁੰਦਾ ਵਾਂ ਤੁਹਾਡੇ ਚੈਨਲ ਰਾਹੀਂ ਕਿ ਸਾਰੇ ਜਿਹੜੇ ਦ- ਦਲ ਬਦਲ ਕੇ ਆਉਂਦੇ ਨਾ, ਇਹ ਦਲ ਜਿਹੜਾ ਬਦਲਦੇ ਆ, ਇਹਨਾਂ ਨੂੰ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਪਬਲਿਕ, ਆਮ ਪਬਲਿਕ ਨੂੰ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਜਿਹੜਾ ਦਲ ਬਦਲ ਕੇ ਆਉਂਦਾ ਪਿਆ ਵਾ, ਉਹ ਦੇਖੋ ਨਾ, ਉਹ ਤਾਂ ਮੇਰੀ ਜੇਬ ਵੱਲ ਤੇ ਤੁਹਾਡੀ ਜੇਬ ਵੱਲ ਹੀ ਵੇਖਦਾ ਪਿਆ। ਮੈਨੂੰ ਉੱਥੋਂ ਟਿਕਟ ਨਹੀਂ ਮਿਲੀ, ਇਹਦੇ ਕੋਲ ਪੈਸੇ ਹੈਗੇ ਆ, ਤੁਹਾਡੇ ਕੋਲ ਪੈਸੇ ਹੈਗੇ, ਮੈਂ ਉੱਧਰ ਚਲ ਜਾ, ਮੈਂ ਜੇ ਜਿੱਤ ਗਿਆ ਤਾਂ ਵੀ ਠੀਕ ਹੈ, ਨਹੀਂ ਜਿੱਤਿਆ ਫਿਰ ਮੈਂ ਘਰ ਵਾਪਸ ਆ ਗਿਆ। ਇਹੋ ਜਿਹੇ ਬੰਦੇ ਆ। ਪਰ ਅੱਜ ਇਹੋ ਜਿਹੀ ਸਿਆਸਤ ਹਿੰਦੁਸਤਾਨ ਦੀ ਐਡੀ ਗੰਦੀ ਸਿਆਸਤ ਹੋ ਗਈ ਹੋਈ ਆ ਕਿ ਜਿਹੜੀ ਲੋਕਾਂ ਨੂੰ ਇੰਨਾ ਕੁ, ਇੱਕ ਤੇ ਬੇਰੁਜ਼ਗਾਰੀ, ਇੱਕ ਲੋਕੀ ਬਾਹਰ ਜਾਣ ਦੇ, ਇੰਨਾ ਜਾਂ ਇੰਨਾ ਕੁ ਬਾਹਰ ਜਾਣ ਦੇ ਲੋਕ ਕਿ ਬੱਚੇ ਕਰਜ਼ੇ ਚੁੱਕ ਚੁੱਕ ਕੇ ਤੇ ਮਾਂ ਪਿਓ ਇੱਥੇ ਵਿਚਾਰੇ ਜਿਨ੍ਹਾਂ ਦੇ ਬੱਚੇ ਉੱਥੇ ਜਾ ਕੇ ਕੰਮ ਨਹੀਂ ਮਿਲਦਾ, ਬਾਅਦ 'ਚ ਖੁਦਕੁਸ਼ੀਆਂ ਕਰਦੇ।
Thank you sir. ਤੁਸੀਂ ਕਿਸ ਮੁੱਦਿਆਂ ਤੇ ਵੋਟ ਪਾਓਗੇ ਆਪਣੀ ਅਹ, ਲੋਕ ਸਭਾ ਇਲੈਕਸ਼ਨਾਂ ਦੇ ਵਿੱਚ? ਕਿਹੜੇ ਮੁੱਦੇ ਰਹਿਣਗੇ?
ਦੇਖੋ ਜੀ, ਪੰ- ਜਿਹੜੀ ਹਿੰਦੁਸਤਾਨ ਦੀ ਸਰਕਾਰ ਦਸ ਸਾਲ ਤੋਂ ਚੱਲ ਰਹੀ ਹੈ ਜੀ ਭਾਜਪਾ ਦੀ, ਉਹਦੇ ਵਿੱਚ ਭ੍ਰਿਸ਼ਟਾਚਾਰ ਇੰਨਾ ਕੁ ਜ਼ਿਆਦਾ ਵਧਿਆ ਹੋਇਆ ਵੀ ਜਿਹੜਾ ਵੀ ਕੋਈ ਪੈਸਾ ਦਿੰਦਾ ਉਹਨੂੰ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਜਾਂ ਕੋਈ ਹੋਰ ਉਹਨੂੰ ਬਣਾ ਦਿੰਦੇ ਆ, ਤੇ ਜੋ ਆਪਣੀ ਵਾਸ਼ਿੰਗ ਮਸ਼ੀਨ 'ਚ ਪਾਉਂਦੇ ਆ, ਉਹਨੂੰ ਸਾਫ਼ ਸੁਥਰਾ ਕਰਕੇ ਉਹਨੂੰ ਕਹਿੰਦੇ ਜੀ ਇਹ ਠੀਕ ਆ, ਲੇਕਿਨ ਜਿਹੜਾ ਦੂਸਰਾ ਬੰਦਾ ਹੁੰਦਾ ਕੋਈ ਜਿਹੜਾ ਠੀਕ ਆ, ਉਹਨੂੰ ਅੰਦਰ ਕਰ ਦਿੰਦੇ ਆ। ਅੱਜ ਅਸੀਂ ਕੰਪਨੀ ਬਾਗ ਦੀ ਲੈਂਦੇ ਆ, ਕੰਪਨੀ ਬਾਗ ਦੇ ਵਿੱਚ ਅਸੀਂ ਖਲੋਤੇ, ਇੱਥੇ ਮਹੀਨੇ ਤੋਂ ਪਾਣੀ ਨਹੀਂ ਪੀਣ ਮਿਲਦਾ ਕਿਸੇ ਨੂੰ ਵੀ, ਲੋਕੀ ਤਰਸਦੇ ਪਏ ਆ। ਇਹਨਾਂ ਨੇ ਜਿਵੇਂ ਦੱਸਿਆ ਤੁਹਾਨੂੰ, ਉੱਥੇ ਅ, ਘੋੜੇ ਦੀ ਜਿਹੜੇ ਲਾਗੇ ਲਾਗੇ ਜਗ੍ਹਾ ਸਾਰੀ ਬੈਠ ਗਈ ਆ, ਕੋਈ ਵੀ ਉੱਥੇ ਜਾਂਦਾ ਨਹੀਂ ਆ, ਰਾਤ ਨੂੰ ਸ਼ਰਾਬਾਂ ਪੀਂਦੇ ਆ, ਨਸ਼ੇ ਕਰਦੇ ਇੱਥੇ ਆ ਕੇ, ਕੋਈ ਉਹਦੇ ਵੱਲ ਧਿਆਨ ਨਹੀਂ ਕਿਸੇ ਦਾ ਵੀ।
ਹਜ਼ਾਰਾਂ ਲੋਕ ਆਉਂਦੇ ਸੀ ਉੱਥੇ।
ਸਿਰਫ ਇੱਥੇ ਔਜਲਾ ਸਾਹਿਬ ਨੇ, ਜੋਸ਼ੀ ਸਾਹਿਬ ਤੋਂ ਬਾਅਦ ਔਜਲਾ ਸਾਹਿਬ ਨੇ ਇੱਥੇ ਅ, ਕੰਪਨੀ ਬਾਗ 'ਚ ਕੰਮ ਕੀਤਾ ਕਿ ਥੋੜ੍ਹੇ ਜਿਮ ਠੀਕ ਕਰਵਾਏ, ਅਜੇ ਵੀ ਕਰਵਾ ਰਹੇ ਆ। ਉਹਨਾਂ ਨੇ ਕੰਮ ਜ਼ਰੂਰ ਕੀਤਾ, ਬਾਕੀ ਕਿਸੇ ਨੇ ਇੱਥੇ ਕੋਈ ਕੰਮ ਨਹੀਂ ਕੀਤਾ। ਔਰ ਇੱਕ ਔਜਲਾ ਸਾਹਿਬ ਵੀ ਅੰਮ੍ਰਿਤਸਰ ਵਿੱਚ ਐਸੀ ਅ, ਸ਼ਖਸੀਅਤ ਆ ਜਿਹੜੇ ਕਿ ਐਮਪੀ ਬਣਨ ਦੇ ਕਾਬਿਲ ਨੇ। ਉਹਨਾਂ ਨੇ
ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ ਵੀ ਇੱਥੇ ਆਏ ਸੀ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਕੰਮ ਕਰਵਾਉਣ ਲਈ?
ਦੇਖੋ ਧਰਾਤਲ ਤੇ ਅਬ ਅਸੀਂ ਅਸੀਂ ਤਾਂ ਕਹਿੰਦੇ ਸਾਨੂੰ ਦੱਸਿਆ ਨੂੰ ਕੁਛ ਕਰਕੇ ਦੱਸਿਆ ਤੇ ਕੀਤਾ ਕੁਛ ਨਹੀਂ ਹੈ। ਜੇ ਕੋਈ ਚੀਜ਼ ਦਿੰਦੇ ਆ ਤਾਂ ਦੂਜੇ ਬੰਨੇ ਕੱਢ ਲੈਂਦੇ ਆ ਸਾਰੇ ਲੀਡਰ, ਉਹਦਾ ਕੋਈ ਫਾਇਦਾ ਨਹੀਂ ਹੈ।
ਉਹ ਤੇ ਕਹਿੰਦੇ ਅਸੀਂ ਡਿਵੈਲਪਮੈਂਟ ਬੜੀ ਕੀਤੀ ਹੈ, ਅਸੀਂ ਮਾਡਰਨ ਸਕੂਲ ਖੋਲ੍ਹਤੇ ਹੈ।
ਤਾਂ
ਤੁਸੀਂ
ਦੱਸੋ ਨਾ ਕਿਹੜੇ ਦਿਖਾ ਦੇਖੇ ਤੁਸੀਂ, ਕਿਹੜੇ ਦੱਸ ਦੱਸ- ਸਾਨੂੰ ਦੱਸੋ ਨਾ। ਅਸੀਂ ਸਾਡੇ ਬੱਚੇ ਪੜ੍ਹਦੇ ਆ, ਬੱਚੇ ਪੜ੍ਹ ਕੇ ਘਰ ਬੈਠੇ ਰਹਿੰਦੇ ਆ, ਕੋਈ ਨੌਕਰੀਆਂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਸੌ ਡੇਢ ਸੌ ਮਹੱਲਾ ਕਲੀਨਿਕ, ਸੌ ਡੇਢ ਸੌ ਸੌ ਡੇਢ ਸੌ ਬੰਦਾ ਮਹੱਲਾ ਕਲੀਨਿਕ ਵਾਲਾ ਆਇਆ ਸੀ, ਉਹਨਾਂ ਨੇ ਪ੍ਰੋਟੈਸਟ ਕਰਨਾ ਸਰਕਾਰ ਨੂੰ।
ਸਿਰਫ ਸਿਰਫ ਲੋਕਾਂ ਨੂੰ ਵ- ਝੂਠੇ ਵਾਅਦੇ, ਬਸ ਝੂਠੇ ਵਾਅਦੇ ਦੇ ਕੇ ਕਹਿ ਦਿੰਦੇ ਆ ਬਾਈ ਆਏ ਜੀ।
ਤੁਸੀਂ ਧਾਰੀਵਾਲ ਨੂੰ ਕਿੱਦਾਂ ਦੇਖਦੇ ਹੋ?
ਹੋਰ ਕੁਝ ਨਹੀਂ ਹੈ। ਤਾਂ ਦੇਖੋ, ਜਿਹੜੇ ਮਿਨਿਸਟਰ ਬਿਲਕੁਲ ਮੰਤਰੀ ਗਏ ਸੀ ਮੰਨੇ, ਲੇਕਿਨ ਉਹਨਾਂ ਨੇ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ ਅੱਜ ਦਿਨ ਤੱਕ ਜੀ।
ਮੰਤਰੀ ਨੇ
ਜਿਹੜੇ ਕਈ ਕੋਈ ਕੰਮ ਨਹੀਂ ਆ ਜੀ।
ਕੋਈ ਕੰਮ ਨਹੀਂ।
ਔਜਲਾ ਸਾਹਿਬ ਅੰਮ੍ਰਿਤਸਰ ਦੇ ਵਿੱਚ ਅਜਿਹੇ ਬੰਦੇ ਇਕੱਲੇ ਆ ਜਿਹੜੇ ਕਿ ਹਰ ਇੱਕ ਦੇ ਨਾਲ ਚੱਲਦੇ, ਉਹਦਾ ਪਰਿਵਾਰ ਚੱਲਦਾ ਵਾ। ਔਰ
ਕਦੀ ਤੁਹਾਡੇ ਇਲਾਕੇ 'ਚ ਆਏ ਹੋਣ ਕੁਲਦੀਪ ਧਾਲੀਵਾਲ?
ਨਹੀਂ ਨਹੀਂ ਨਹੀਂ, ਸਾਡੇ ਇਲਾਕਾ
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਦੇਖੇ। ਜਿਹੜੇ ਤੁਸੀਂ ਇੱਕ ਇੱਕ ਆ ਹੁਣ ਜਦੋਂ ਵੀ ਸ਼ਿਵਰਾਤਰੀ ਗਈ ਆ, ਔਜਲਾ ਸਾਹਿਬ ਮੇਰੇ ਖਿਆਲ ਤਕਰੀਬਨ ਸਭ ਦੇ ਕੋਲ ਦਸ ਦਸ ਮਿੰਟ ਲਗਾ ਕੇ ਗਏ ਆ। ਔਰ ਕੋਈ ਵੀ ਕੋਈ ਮੰਦਰਾਂ 'ਚ, ਗੁਰਦੁਆਰਿਆਂ 'ਚ ਅੱਜ ਟਿਕਟ ਲੈ ਜਦੋਂ ਮਿਲੀ ਇਹਨਾਂ ਨੂੰ ਨੌ ਸੌ ਹੀ ਆ। ਸਾਡੇ ਲਾਗੇ ਵਿਜੇ ਨਗਰ ਦੇ ਵਿੱਚ ਲੱਗ ਲੱਗੇ ਤਿੰਨ ਮੰਦਰ ਆ, ਤਿੰਨਾਂ 'ਚ ਗੁਰਦੁਆਰਿਆਂ 'ਚ ਵੀ ਦਸ ਦਸ ਮਿੰਟ ਲਾ ਕੇ ਗਏ ਆ ਕੇ। ਪਹਿਲੇ ਦਿਨ ਉਹਨਾਂ ਨੇ ਆ ਕੇ ਅਰਦਾਸਾਂ ਕੀਤੀਆਂ।
ਆਮ ਆਦਮੀ ਪਾਰਟੀ ਨੇ ਛੇ ਸੌ ਯੂਨਿਟ ਵੀ ਫ੍ਰੀ ਦਿੱਤੇ ਨੇ, ਆਟਾ ਲੋਕਾਂ ਨੂੰ ਫ੍ਰੀ ਦੇ ਰਹੇ ਨੇ।
ਮੈਂ ਦੇਖਿਆ ਜੀ, ਮੈਂ ਤੁਹਾਨੂੰ ਬਿਲਕੁਲ ਇਹੀ ਇਹੀ ਕਹਿਣ ਵੀ ਇਹਨਾਂ ਚੀਜ਼ਾਂ ਦਾ ਆਪਾਂ ਇੱਕ ਨਸ਼ਾ ਲੱਤ ਲੱਗ ਗਈ ਲੋਕਾਂ ਨੂੰ, ਇਹ ਨਾ ਦਈਏ। ਬਿਜਲੀ ਜਿਵੇਂ ਦਿੱਤੀ ਹੈ ਸਾਨੂੰ, ਉਹ ਦੋ ਰੁਪਏ ਯੂਨਿਟ ਲੱਗ ਘਟਾ ਦੇਣ, ਤਿੰਨ ਰੁਪਏ ਯੂਨਿਟ ਘਟਾ ਦੇਣ, ਚਾਰ ਰੁਪਏ ਯੂਨਿਟ, ਉਹਦਾ ਰੇਟ ਰੱਖਣ।
ਉਹਨਾਂ ਲੋਕਾਂ ਨੂੰ ਦੇਖੋ ਨਾ ਜਿਨ੍ਹਾਂ ਦਾ ਰੋਜ਼ਗਾਰ ਕੋਈ ਨਹੀਂ ਹੈ, ਜਿਨ੍ਹਾਂ ਦਾ ਕਮਾਉਣ ਵਾਲਾ ਕੋਈ ਨਹੀਂ ਹੈ, ਉਹਨਾਂ ਨੂੰ ਛੇ ਸੌ ਯੂਨਿਟ ਯੂਨਿਟ ਨਾਲ ਆਟਾ ਜਿਹੜਾ ਮਿਲਦਾ ਪਿਆ, ਉਹਨਾਂ ਲਈ ਤੇ ਫਾਇਦੇਮੰਦ ਹੈ ਨਾ।
ਬਿ- ਬਿਲਕੁਲ, ਜਿਹਦੇ ਘਰ ਆਟਾ ਦੇਤਾ ਪੰਜ ਕਿਲੋ ਸੀ ਉਹਨਾਂ ਨੂੰ, ਉਹਦੇ ਬੱਚੇ ਨਸ਼ੇ ਵਾਲੇ ਪਾਸੇ ਲੱਗ ਗਏ।
ਸਰ, ਉਹਨਾਂ ਦੇ ਬੱਚੇ ਨਸ਼ਾ ਕਰਨ ਲੱਗ ਪਏ, ਨਸ਼ਾ ਕਰਦੇ ਪਏ ਨੇ ਇਹਨਾਂ ਨੂੰ।
ਉਹਦੇ ਬਾਅਦ ਇਹਦਾ ਮਤਲਬ ਅੱਸੀ ਕਰੋੜ ਬੰਦਾ ਜਿਹੜਾ ਸਾਡੇ ਇਹ ਮੋਦੀ ਸਾਹਿਬ ਇਹ ਤਾਂ ਮੰਨਣ ਨਾ ਵੀ ਅੱਸੀ ਕਰੋੜ ਜਿਹੜਾ ਸਾਡੇ ਦੇਸ਼ 'ਚ ਬੰਦਾ ਹੈਗਾ, ਉਹ ਬ- ਬ- ਵਿਚਾਰਾ ਬੀਪੀਐਲ ਹੈ,
ਉਹ ਕਹਿੰਦੇ
ਬੇਰੋਜ਼ਗਾਰ।
ਬੇਰੋਜ਼ਗਾਰ ਹੈ। ਬਿਲਕੁਲ ਅਸੀਂ ਕਿੱਦਾਂ ਕਹਾਂਗੇ ਦੇਸ਼ ਸਾਡਾ ਬਹੁਤ ਤਰੱਕੀ ਜਾ ਰਿਹਾ ਜੀ।
ਪੁੱਛੋ, ਸਵਾਲ ਪੁੱਛੋ। ਲੀਡਰ ਦਾ ਪੁੱਛਣਾ, ਇਲੈਕਸ਼ਨ ਦਾ ਪੁੱਛਣਾ ਕਿ ਜਾਂ ਇਹੋ ਜਿਹਾ ਪੁੱਛਣਾ?
ਸਰ, ਇਲੈਕਸ਼ਨ ਤੇ ਪੁੱਛਣਾ।
ਇਲੈਕਸ਼ਨ ਦਾ ਪੁੱਛਿਓ, ਬਾਕੀ ਗੱਲਾਂ ਨਾ ਕੋਈ ਪੁੱਛਿਓ ਆੜੀਆਂ। ਪਹਿਲੀ ਪਹਿਲੀ।
ਲੋਕ ਪਾਰਟੀ ਦੀ ਸਰਕਾਰ ਬਾਨਵੇਂ ਸੀਟਾਂ ਲੈ ਕੇ ਉਹਨਾਂ ਨੇ ਆਪਣੀ ਸਰਕਾਰ ਬਣਾਈ ਸੀ, ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ ਉਹ ਆਪਣੀਆਂ ਉਮੀਦਾਂ ਤੇ ਖਰੇ ਉਤਰੇ।
ਹੈਗੀ ਸੀ ਉਮੀਦ ਹੈਗੀ ਸੀ, ਉਹ ਅਸੀਂ ਵੀ ਵੋਟਾਂ ਇਹਨਾਂ ਦੇ। ਠੀਕ ਹੈ, ਇਹਨਾਂ ਨੇ ਕੀ ਕੀਤਾ ਵਾ, ਉਸ ਤੋਂ ਬਾਅਦ ਆਣ ਕੇ ਆਪਣਾ ਭ੍ਰਿਸ਼ਟਾਚਾਰ ਸ਼ੁਰੂ ਕਰਤਾ। ਜਿੰਨੇ ਵੀ ਇਹਨਾਂ ਦੇ ਐਮਐਲਏ ਹੈਗੇ ਭਾਜੀ, ਸਭ ਗਰੀਬ ਤਬਕੇ ਦੇ ਸੀ। ਹੁਣ ਉਹ ਕਹਿੰਦੇ ਅਸੀਂ ਆਪਣਾ ਘਰ ਭਰੀਏ, ਕੋਈ ਕੰਮ ਨਹੀਂ ਹੈਗਾ। ਹਲਕਾ ਵੈਸਟ 'ਚ ਜਾ ਕੇ ਦੇਖ ਲਓ, ਪਾਣੀ ਦੀ ਕਮੀ ਜੇ ਇੱਥੇ, ਪਾਣੀ ਦੀ ਕਮੀ, ਹੱਥ ਧੋਣ ਨੂੰ ਪਾਣੀ ਨਹੀਂ ਹੈਗਾ। ਕੰਪਨੀ ਬਾਹਰ ਜਾਂਦੇ ਆ, ਵੇਖੋ ਤੁਹਾਡੇ ਸੀਨੀਅਰ ਸਿਟੀਜ਼ਨ ਵੀ ਬੈਠੇ ਆ, ਪਾਣੀ ਪੀਣ ਨੂੰ ਨਹੀਂ ਹੈਗਾ ਹੈ। ਇੱਕ ਦੇਖੋ ਤੁਸੀਂ, ਆਪ ਸਰਕਾਰ ਜਿਹੜੀ ਆਈ ਹੈ, ਇਹਨੇ ਜਿਹੜੇ ਕੇਵਲ ਸਿੰਘ ਧਾਰੀਵਾਲ ਮੰਤਰੀ ਹੈ, ਐਮਪੀ ਲੜਨ ਦੇ ਆ, ਇਹਨੂੰ ਇੰਨਾ ਇਹਨਾਂ ਨੂੰ ਇੰਨਾ ਤਾਂ ਪਤਾ ਹੈ ਨਾ, ਮੰਤਰੀ ਇੱਥੇ ਡਿਵੈਲਪਮੈਂਟ ਤਾਂ ਬਿਲਕੁਲ ਹੈ ਹੀ ਨਹੀਂ ਹੈ, ਡਿਵੈਲਪਮੈਂਟ ਹੈ ਹੀ ਨਹੀਂ। ਠੀਕ ਹੈ, ਇੱਕ ਲੀਡਰ ਹੈਗਾ ਸੀ ਜਿਹੜਾ ਐਮਪੀ ਬਣਿਆ, ਸਾਂਸਦ ਕੁਲਜੀਤ ਸਿੰਘ ਦਾ, ਉਹ ਬੋਲਿਆ ਵਾ, ਉਹ ਉੱਚ ਵੀ ਬੋਲਿਆ ਜਾ ਕੇ ਵੀ ਮੇਰੇ ਵਾਸਤੇ ਆਹ ਕੰਮ ਹੈ, ਆਹ ਕੰਮ ਹੈ। ਉਹਨੇ ਕਾਫੀ ਕੰਮ ਹੋਏ ਜਿਹੜੇ ਉਹਨਾਂ ਲਿਆਏ ਆ, ਪੁਲ ਨਵੇਂ ਬਣਾਉਂਦੇ ਆ, ਪੁਲ ਨਵੇਂ ਬਣਦੇ ਪਏ ਆ। ਕੁਲਜੀਤ ਸਿੰਘ ਇਹਨਾਂ ਨੇ ਥੋੜਾ ਕੰਮ ਕੀਤਾ, ਪਰ ਜੇ ਅਸੀਂ ਉਹਨੂੰ ਹੁਣ ਕੱਟ ਕਰ ਦਾਂਗੇ, ਉਹ ਦੂਜੀ ਵਾਰੀ ਜਿਹੜਾ ਆਏਗਾ ਨਵਾਂ, ਉਹਨੇ ਤਾਂ ਵੈਸੇ ਹੀ।
BJP ਨੂੰ ਕਿਸ ਤਰ੍ਹਾਂ ਦੇਖਦੇ?
BJP ਦੇ ਇੱਥੇ ਆਧਾਰ ਨਹੀਂ ਹੈਗਾ Punjab 'ਚ।
ਕਿਉਂ?
BJP ਤੇ ਆਧਾਰ ਇਹ ਹੈ ਕਿ ਇਹ ਆਪਸ ਵਿੱਚ ਲੜਦੇ ਹੋਏ ਘਰ 'ਚ। ਅਕਾਲੀ ਦਲ ਤੇ ਉਹਦੇ ਨਾਲ ਤੇ ਹੁਣ ਉਹ ਆਪਸ 'ਚ ਹੀ ਲੜ ਪਏ। ਪਹਿਲੀ ਗੱਲ ਤਾਂ ਅੰਮ੍ਰਿਤਸਰ ਦੇ ਵਿੱਚ ਦੋਵੇਂ ਜਣੇ ਇਕੱਠੇ ਵੀ ਹੈਗੇ ਸੀ, ਕਦੀ ਜਿੱਤੇ ਨਹੀਂ। ਇੱਥੇ ਇੱਕ ਦੋ ਵਾਰੀ ਜਿੱਤੇ ਆ, ਇੱਕ ਵਾਰ ਜੈ ਸਿੰਘ ਸੋਢੀ ਜਿੱਤਿਆ ਸੀ, ਬਲਦੇਵ ਪ੍ਰਧਾਨ ਜੀ ਜਿੱਤੇ ਸੀ। ਉਸ ਤੋਂ ਬਾਅਦ ਇੰਨੇ ਵਿੱਚ ਜੇਟਲੀ ਜੀ ਆਏ ਆ, ਉਹ ਵੀ ਹਾਰ ਗਏ। ਫਿਰ ਉਹ
ਅਨਿਲ ਜੋਸ਼ੀ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੇ ਲੋਕਲ ਕੈਂਡੀਡੇਟ ਨੇ, ਤੁਹਾਡੇ ਇੱਥੇ ਵਿਚਰਦੇ ਵੀ ਨੇ ਤੁਹਾਡੇ ਵਿੱਚ।
ਸੋ ਕਿ ਜਿਹੜਾ ਬੰਦਾ ਆਪਣੀ ਪਾਰਟੀ ਛੱਡ ਕੇ, ਆਪਣਾ ਘਰ ਛੱਡ ਕੇ ਦੂਜੇ ਘਰ 'ਚ ਜਾਏਗਾ, ਉਹਦੇ ਘਰ 'ਚ ਕੋਈ ਇੱਜ਼ਤ ਥੋੜਾ ਹੀ ਹੈ, ਠੀਕ ਹੈ? ਇਹ ਟਿਕਟਾਂ ਵਾਸਤੇ ਜਾਂਦੇ ਪਏ ਆ। ਮੈਂ ਪਹਿਲੀ ਸਰ ਇੱਕ ਤੁਹਾਨੂੰ ਇੱਕ ਰਿਕੁਐਸਟ,
ਲੇਕਿਨ ਉਹਨਾਂ ਨੇ ਕੰਮ ਬਹੁਤ ਕਰਵਾਏ।
ਕੰਮ ਆਪਣੇ ਹਲਕੇ 'ਚ ਕਰਾਏ ਨਾ, ਜਿੱਥੇ ਹੈਗੇ ਰਹਿੰਦੇ ਸੀ। ਉਸ ਤੋਂ ਬਾਅਦ ਲੋਕਾਂ ਨੇ ਨਕਾਰ ਦਿੱਤਾ ਫਿਰ ਉਹਨਾਂ ਨੂੰ। ਕਿਉਂ ਨਕਾਰਿਆ? ਜੇ ਪੂਰਾ ਕੰਮ ਕਰਾਇਆ ਹੁੰਦਾ ਤਾਂ ਨਹੀਂ ਨਾ ਨਕਾਰਨਾ ਸੀ। ਇੱਕ ਗੱਲ ਮੈਂ ਇੱਕ ਇਹ ਵੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜੇ ਲੀਡਰ ਹੈ, ਪਬਲਿਕ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਤੁਹਾਡੇ ਚੈਨਲ ਥਾਈ ਕਿ ਜਿਹੜੇ ਲੀਡਰ ਦਲ ਬਦਲ ਕੇ ਜਾਂਦੇ ਪਏ ਆ, ਕਦੀ ਉਹਦਾ ਮਾਲ ਖਾ ਲਿਆ, ਕਦੀ ਉਹਦਾ ਖਾ ਲਿਆ, ਅੱਜ ਉਹ ਕੁਲਦੀਪ ਪਾਰਟੀ ਦਾ ਖਾ ਲਿਆ, ਕਦੀ ਅਕਾਲੀ ਦਲ ਦਾ, ਜਿਹਨੂੰ ਟਿਕਟ ਨਹੀਂ ਮਿਲਦੀ, ਅੱਜ ਮਹਿੰਦਰ ਸਿੰਘ ਕੇ ਵੀ ਜੀ ਚਲੇ ਗਏ ਨੇ ਉੱਥੇ ਅਕਾਲੀ ਦਲ 'ਚ, ਠੀਕ ਹੈ ਜੀ, ਤੇਜਿੰਦਰ ਬਿੱਟੂ ਜੀ BJP 'ਚ ਚਲੇ ਗਏ ਹੈ। ਇੱਥੇ ਵੀ ਹਲੇ ਕਈ ਲੀਡਰ ਜਾਣੇ ਆ, ਜਦੋਂ ਕਈਆਂ ਨੇ ਛਾਲਾਂ ਮਾਰਨੀਆਂ ਨੇ। ਉਹਨਾਂ ਵਾਸਤੇ ਮੈਂ ਆਮ ਪਬਲਿਕ ਨੂੰ ਇਹ ਕਹਿਣਾ ਵਾ ਕਿ ਇਹਨਾਂ ਨੂੰ ਜਦੋਂ ਇਹ ਆਉਂਦੇ, ਜਿਹੜੇ ਦਲ ਬਦਲ ਕੇ ਆਉਂਦੇ ਨੇ, ਇਹਨਾਂ ਨੂੰ ਭਜਾਈਏ, ਮੁਹੱਲਿਆਂ ਚੋਂ ਭਜਾਈਏ, ਜਾਓ ਭੱਜੋ, ਤੁਹਾਨੂੰ ਅਸੀਂ ਵੋਟ ਨਹੀਂ ਪਾਣੀ। ਜਿਹੜਾ ਬੰਦਾ ਸਾਫ ਸੁਥਰੀ ਵਾਲਾ ਹੈਗਾ, ਉਹਨੂੰ ਅਸੀਂ ਵੋਟ ਪਾਈਏ।
ਕਿ ਇਲੈਕਸ਼ਨ ਆ ਗਏ ਨੇ, ਚਾਰ ਕੈਂਡੀਡੇਟ ਨੇ, ਚਾਰੇ ਹੀ ਜਿਹੜੇ ਨੇ ਸ਼ਹਿਰ ਦੇ ਨੇ, ਕਹਿੰਦੇ ਨੇ ਲੋਕਲ ਕੈਂਡੀਡੇਟ ਹੈ। ਕਿਸ ਤਰ੍ਹਾਂ ਦੇਖਦੇ ਨੇ ਚਾਰ ਪਾਰਟੀਆਂ, ਚਾਰ ਕੈਂਡੀਡੇਟ, ਇਲੈਕਸ਼ਨਾਂ ਨੂੰ ਕਿਸ ਤਰ੍ਹਾਂ ਦੇਖਦੇ ਲੋਕ?
ਸਭ ਤੋਂ ਜੋਸ਼ੀ ਹੈ, ਜੋਸ਼ੀ ਦਾ ਕੰਮ ਕੀਤਾ ਦੇਖਦਾ ਪਿਆ ਤੁਹਾਨੂੰ।
ਲੇਕਿਨ ਲੋਕ ਕਹਿ ਰਹੇ ਨੇ ਉਹਨਾਂ ਨੇ ਆਪਣੇ ਹਲਕੇ 'ਚ ਕੰਮ ਕਰਾਏ ਨੇ, ਬਾਹਰ ਨਹੀਂ ਕਰਾਏ।
ਨਹੀਂ ਜੀ, ਨਹੀਂ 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 ਜੀ, ਸਾਡਾ ਉਹ ਹਲਕਾ ਹੀ ਨਹੀਂ ਹੈਗਾ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਆਪਾਂ ਸੈਂਟਰ ਹਲਕੇ ਦੇ।
ਸੈਂਟਰ ਹਲਕੇ 'ਚ ਕੀ ਕੁਝ ਕਰਵਾਇਆ ਉਹਨਾਂ ਨੇ?
ਆਪਾਂ ਜੋ ਉਹਨਾਂ ਨੂੰ ਕੰਮ ਕਿਹਾ ਸਾਡਾ ਕਰਾਇਆ ਜੀ, ਪਾਰਕ ਦਾ ਕੰਮ ਕਰਾਇਆ।
ਤੁਹਾਡਾ ਕਰਾਇਆ, ਹੋਰ ਦੱਸੋ ਇਲਾਕੇ 'ਚ ਡਿਵੈਲਪਮੈਂਟ ਕਿਹੜੀ ਕਰਵਾਈ?
ਉਹ ਜੋ ਵੀ ਵੇਖੋ ਹੁਣ ਇਹਨਾਂ ਕੋਲ ਤਾਂ ਪਤਾ ਨਹੀਂ, ਸੈਂਟਰ ਹਲਕਾ ਬਹੁਤ ਇਹ ਬਹੁਤ ਵੱਡਾ ਵਾ। ਜੋ ਉਹਨਾਂ ਨੂੰ ਕੰਮ ਕਿਹਾ ਉਹਨਾਂ ਨੇ ਕਰਾਇਆ ਵਾ। ਹੋਰ ਨਿੱਕੇ ਮੋਟੇ ਕਈ ਕੰਮ ਆਖੇ ਆ, ਕਰਾਏ ਆ। ਡੇਲੀ ਇੱਥੇ ਪਾਰਕ 'ਤੇ ਸੈਰ ਕਰਨ ਆਈਦਾ, ਕੰਪਨੀ ਬਾਗ ਸਭ ਤੋਂ ਵਧੀਆ ਕੰਮ ਹੀ ਉਹਨਾਂ ਨੇ ਕੰਪਨੀ ਬਾਗ 'ਚ ਕੀਤਾ ਵਾ।
ਆਮ ਆਦਮੀ ਪਾਰਟੀ ਨੂੰ ਕੀ ਕਹੋਗੇ? ਬਾਨਵੇਂ ਸੀਟਾਂ ਲੈ ਕੇ ਉਹਨਾਂ ਨੇ। ਕੁਲਦੀਪ ਸਿੰਘ ਧਾਲੀਵਾਲ ਮੰਤਰੀ ਨੇ, ਉਹ ਵੀ ਇਲੈਕਸ਼ਨ ਲੜ ਰਹੇ ਨੇ ਐਮਪੀ ਦੇ।
ਉਹਨਾਂ ਨੂੰ ਅਸੀਂ ਜਾਣਦੇ ਨਹੀਂ ਕੌਣ ਹੈ ਜੀ, ਕੋਈ ਜਾਣਦਾ ਨਹੀਂ ਕੌਣ ਹੈ। ਜੋਸ਼ੀ ਨੂੰ ਅਸੀਂ ਜਾਣਦੇ ਆ, ਗੁਰਜੀਤ ਔਜਲੇ ਨੂੰ ਜਾਣਦੇ ਆ, ਬਾਕੀ ਕਿਸੇ ਦਾ ਪਤਾ ਹੀ ਨਹੀਂ ਕਿੱਥੋਂ ਆਏ, ਸਭ ਪੈਰਾਸ਼ੂਟ ਹੈ।
ਪੈਰਾਸ਼ੂਟ ਰਾਹੀਂ ਕਿਹਨੂੰ ਪੈਰਾਸ਼ੂਟ ਕਹਿੰਦੇ?
ਜਿਹਦੇ ਆਏ ਬਾਹਰੋਂ ਆਏ।
ਕੌਣ ਆਏ?
ਇੱਕ ਸੰਧੂ ਸਾਹਿਬ ਆਏ, ਇੱਕ ਧਾਲੀਵਾਲ ਆਏ।
ਧਾਲੀਵਾਲ ਦੇ ਨਾਲੇ ਦੇ ਰਹਿਣ ਵਾਲੇ ਲੋਕਲ ਨੇ, ਨਾਲੇ ਮੰਤਰੀ ਨੇ।
ਲੋਕਲ ਨਹੀਂ ਜਾਣ ਨਾ ਸਾਡੀ ਉਹ ਜਾਣ ਨਾ ਪਛਾਣ ਨਾ ਸਾਡੀ ਕੁਛ, ਨਾ ਕਦੀ ਉਹ ਪਹਿਲਾਂ ਕਦੀ ਵੇਖਿਆ। ਉਹ ਪਹਿਲੀ ਵਾਰ ਆਏ ਆ, ਪਹਿਲੀ ਵਾਰ ਇਲੈਕਸ਼ਨ ਜਿੱਤੇ ਆ, ਮੰਤਰੀ ਬਣੇ ਆ। ਜੋਸ਼ੀ ਦੇ ਲੋਕਲ ਆ, ਗੁਰਜੀਤ ਔਜਲਾ ਲੋਕਲ ਹੈ।
ਤੇ ਉਹ ਮੈਨੂੰ ਤੁਹਾਡੇ ਫੇਸਬੁੱਕ ਤੇ।
ਪੁੱਛੋ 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 ਪੁੱਛੋ।
ਜਿਵੇਂ ਕਿ ਲੋਕ ਸਭਾ ਚੋਣਾਂ ਆ ਗਈਆਂ ਨੇ, ਚਾਰ ਕੈਂਡੀਡੇਟ ਨੇ, ਇਹਨਾਂ ਦੇ ਚਾਰਾਂ ਚੋਂ ਤੁਸੀਂ ਸਾਰਿਆਂ ਨੂੰ ਕਿਸ ਤਰ੍ਹਾਂ ਦੇਖਦੇ ਜੇ?
ਚਾਰ ਕੈਂਡੀਡੇਟ ਨੇ।
ਦੇਖੋ ਜੀ, ਇਸ ਤਰ੍ਹਾਂ ਔਜਲਾ ਸਾਹਿਬ ਨੂੰ ਤਿੰਨ ਸਾਲਾਂ ਤੋਂ ਅਸੀਂ ਵਰਤਿਆ, ਦਸ ਦੋ ਇਲੈਕਸ਼ਨਾਂ ਜਿੱਤੀਆਂ, ਤੀਜੀ ਆ ਗਈ ਹੈ, ਠੀਕ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਆਏ ਐਮਪੀ ਅਸੀਂ ਸਾਰੇ ਵੇਖੇ ਆ। ਕਿਸੇ ਕੋਈ ਐਮਪੀ ਨੇ, ਐਮਪੀ ਦਾ ਮਤਲਬ ਹੁੰਦਾ ਝੂਟੇ ਮਾਟੇ ਨਹੀਂ ਲਾਣੇ, ਐਮਪੀ ਦਾ ਮਤਲਬ ਹੁੰਦਾ ਵੀ Punjab 'ਚ ਕੋਈ ਵੱਡਾ ਪ੍ਰੋਜੈਕਟ ਲਿਆਂਦਾ, ਕੋਈ ਇੰਡਸਟਰੀ ਆਂਦੀ, ਕੋਈ ਸਾਡੇ ਬੱਚੇ ਆਂਦੇ, ਕੋਈ ਲੱਗਦੇ ਕੰਮਕਾਰ ਲੱਗਦੇ। ਇਹ ਕੋਈ ਨਹੀਂ ਅੱਜ ਤੱਕ ਲੈ ਕੇ ਆਏ। ਸਤਾਰਾਂ ਸਾਲਾਂ ਤੋਂ ਹੀ ਚੋਰੀਆਂ ਡਕੈਤੀਆਂ ਹੁੰਦੀਆਂ ਪਈਆਂ, ਕੋਈ ਨਵੀਆਂ ਨਹੀਂ ਹੋਈਆਂ। ਆਮ ਆਦਮੀ ਪਾਰਟੀ ਦੀ ਲਖਮੀਰ ਸਿੰਘ ਲੱਖਾ ਮੈਂ ਬੋਲ ਰਿਹਾ ਜੀ, ਵਲੰਟੀਅਰ ਜਾਂ ਕੋਈ ਗੱਲ ਤੇ ਮੈਂ ਨਿਊਟਰਲ ਗੱਲ ਕਰਾਂਗਾ। ਇਹਨਾਂ ਦੇ ਆਉਣ ਦੇ ਨਾਲ ਜਿਹੜੀ ਲੋਕਾਂ ਨੂੰ ਇੱਕ ਸਹੂਲਤ ਮਿਲੀ ਆ, ਕਰਪਸ਼ਨ ਦੇ ਅੱਜ ਐਡੇ ਐਡੇ ਵੱਡੇ ਬੋਰਡ ਲੱਗੇ ਆ, ਨੰਬਰ ਲਿਖੇ ਆ, ਕੋਈ ਲੱਗੇ ਸੀ ਸੱਤਰਾਂ ਸਾਲਾਂ 'ਚ ਕਦੀ ਕਿਸੇ ਤੇ?
ਮੇਰੀ ਗੱਲ ਸੁਣੋ, ਤੁਸੀਂ ਪੱਤਰਕਾਰ ਜੇ, ਤੁਸੀਂ ਖੁਦ ਸਕੂਲਾਂ 'ਚ ਜਾਂਦੇ ਜੇ, ਸਕੂਲਾਂ ਦੀ ਅਹ, ਕਾਇਆ ਪਲਟ ਹੋਈ ਕਿ ਨਹੀਂ ਹੋਈ? ਹੋਈ ਹੈ।
ਨੰਬਰ ਲਿਖਣ ਨਾਲ ਕੀ ਹੋ ਜਾਂਦਾ? ਕ੍ਰਾਈਮ ਘਟ ਜਾਂਦਾ ਜਾਂ ਕਿ ਕੀ ਹੋ ਜਾਂਦਾ?
ਹਾਂ ਹਾਂ, ਮੈਂ ਦੱਸਦਾ, ਇਹ ਤੁਹਾਡੇ ਅਸੀਂ ਜੇ ਤੇ ਰਵਾਂਗੇ, ਗੱਲ ਕਰਨ ਦੀ ਜੁਰਤ ਰੱਖਾਂਗੇ। ਗੱਲ ਕਰਨੀ ਆਣੀ ਆਪਣੀ ਸਿੱਖਣੀ ਪੈਣੀ ਆ। ਲੀਡਰ ਦੇ ਕੋਲ ਚਲ ਗਏ, ਪਹਿਲਾਂ ਐਮਐਲਏ ਦੇ ਪੀਏ ਕੋਲ ਗਏ, ਉਹਦੇ ਤਰਲੇ ਕੱਢੇ, ਉਹਨੇ ਅੱਜ ਤੱਕ ਨੰਬਰ ਦੱਸਿਆ ਨਹੀਂ ਸੀ। ਕਦੀ ਐਸਐਸਪੀ ਦਾ ਨੰਬਰ ਅੱਜ ਲੱਗੇ ਨੇ, ਹੁਣ ਪਹਿਲਾਂ ਵੀ ਲੱਗੇ ਸੀ ਕਿਸੇ ਟਾਈਮ ਤੇ। ਜਿੰਨਾ ਚਿਰ ਅਸੀਂ ਐਮ ਆਪਣਾ ਉੱਤੇ ਆਪ ਸਾਨੂੰ ਜਾਗਰਤੀ ਵਿਖਾਣੀ ਪੈਣੀ ਆ। ਤੁਸੀਂ ਲੋਕ ਪੱਤਰਕਾਰ ਹੋ, ਤੁਸੀਂ ਹਿੰਦੁਸਤਾਨ ਦੀ ਮਾਂ ਗਿਣੀ ਜਾਂਦੀ, ਤੁਸੀਂ ਤੁਹਾਡੇ ਥਰੂ ਕਿੰਨਾ ਕੰਮ ਹੁੰਦਾ, ਕਿੰਨੇ ਪਰਚੇ ਦਰਜ ਹੁੰਦੇ ਆ, ਕਿੰਨਾ ਤੁਸੀਂ ਕ੍ਰਾਈਮ ਜ਼ਾਹਰ ਕਰਦੇ ਹੋ, ਉੱਥੇ ਪਰਚੇ ਹੁੰਦੇ ਨਹੀਂ। ਇਹਦਾ ਕਾਰਨ ਸਾਡੀ ਜ਼ਮੀਰ ਮਰ ਗਈ ਆ, ਅਸੀਂ ਉੱਥੋਂ ਤੱਕ ਨਹੀਂ ਪਹੁੰਚਦੇ। ਅਸੀਂ ਰਹਿ ਗਏ ਆ ਪਹਿਲਾਂ ਐਮਐਲਏ ਦਾ ਪੀਏ, ਫਿਰ ਕਾਉਂਸਲਰ ਦਾ ਪੀਏ, ਸਿੱਧੇ ਆ। ਅੱਜ ਇੱਕੋ ਇੱਕ ਐਮਐਲਏ ਆ, ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਹੈਲਪਲਾਈਨ ਚੱਲਦੀ ਪਈ ਹੈ, ਕੰਮ ਜਾਂਦੇ ਪਏ ਨੇ, ਠੀਕ ਆ।
ਹੁਣ ਤੁਸੀਂ ਇਹ ਦੱਸੋ ਵੀ ਜਿਹੜੇ ਹੁਣ ਇਲੈਕਸ਼ਨ ਨੇ ਲੋਕ ਸਭਾ ਦੇ ਵਿੱਚ, ਇਹਦੇ ਵਿੱਚ ਤੁਹਾਡਾ ਫੇਵਰੇਟ ਕੈਂਡੀਡੇਟ ਕੌਣ ਆ ਤੇ ਕਿਹਨੂੰ ਤੁਸੀਂ
ਹਾਂ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਗਿਆ, ਇਹ ਸਾਰੇ ਇਹੀ ਵਰਤੇ ਆ। ਕੋਈ ਝੂਟੇ ਮਾੜੇ ਵਾਲੇ, ਮੈਂ ਅੱਗੇ ਵੀ ਤੁਹਾਨੂੰ ਕਹਿ ਦਿਆਂ, ਸਾਨੂੰ ਨਹੀਂ ਐਮਪੀ ਚਾਹੀਦੇ। ਕੰਪਨੀ ਵਾਲੇ ਝੂਟੇ ਲਵਾ ਤੇ, ਉੱਥੇ ਲਵਾ ਤੇ, ਮੰਦਰ ਮੱਥਾ ਟੇਕ ਆਇਆ, ਗੁਰਦੁਆਰੇ ਮੱਥਾ, ਨਹੀਂ। ਸਾਨੂੰ ਐਮਪੀ ਜਿਹੜਾ ਪ੍ਰੋਜੈਕਟ ਲਿਆਵੇ ਹੋਵੇ Punjab 'ਚ, ਕੋਈ ਅੰਮ੍ਰਿਤਸਰ 'ਚ ਕੋਈ ਲਿਆਵੇ। ਕੋਈ ਕੀਤਾ ਕੀ ਜਾਣਾ ਅੰਮ੍ਰਿਤਸਰ ਜਿਹੜੇ ਆ ਐਮਪੀ ਹੈ, ਕਿਹੜੇ ਮੂੰਹ ਨਾਲ ਸਾਡੇ ਕੋਲ ਆਉਣਗੇ? ਗੱਲ ਤੇ ਕਰਨ, ਕੀ ਲਿਆਂਦਾ ਅੰਮ੍ਰਿਤਸਰ 'ਚ ਦੱਸਣ।
ਕਿਹਨੂੰ ਸਮਝਦੇ ਹੋ ਕਾਬਲ ਵੀ ਇਸ ਲਾਇਕ ਕੌਣ?
ਨਵਾਂ ਬੰਦਾ ਨੂੰ ਮੌਕਾ ਦੇਣਾ ਚਾਹੀਦਾ ਧਾਲੀਵਾਲ ਨੂੰ। ਜੇ ਮੰਤਰੀ ਰਿਹਾ Punjab ਦਾ ਤੇ ਇਹਨੇ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਵੱਡੇ ਵੱਡੇ ਧਨਾਢ ਐਮਐਲਏ ਲੀਡਰਾਂ ਕੋਲ ਢਵਾਈ ਇਹਨੇ। ਇਹ ਯੂਥ ਹੈ ਉਹਦੀ। ਉਹ Punjab ਪੇਂਡੂ ਵਿਕਾਸ ਰਿਹਾ, ਪਿੰਡਾਂ ਦਾ ਮੰਤਰੀ ਰਿਹਾ, ਪੰਚਾਇਤਾਂ ਦਾ ਮੰਤਰੀ ਰਿਹਾ, ਉੱਥੇ ਪੁੱਛ ਕੇ ਆਓ ਜਾ ਕੇ।
ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਕਰਪਸ਼ਨ ਵਧੀ ਹੈ ਕਿ ਘਟੀ ਹੈ?
ਘਟੀ ਆ, ਲੋਕਾਂ 'ਚ ਡਰ ਆ, ਪੈਸੇ ਲੈਂਦੇ ਨਹੀਂ। ਜਿਹੜੇ ਬਿਜ਼ਨਸਮੈਨ ਆ, ਜਿਨ੍ਹਾਂ ਨੂੰ ਹੁੰਦਾ ਕੰਮ ਕਾਰ ਦੀ ਆਦਤ ਪਈ ਆ, ਸ਼ੇਰ ਲਵਾਉਣ ਦੀ, ਉਹ ਲਵਾਉਂਦੇ ਆ। ਲਾਇਸੈਂਸ ਘਰ, ਸਾਡੇ ਬੱਚੇ ਅੱਗੇ ਲਾਇਸੈਂਸ ਬਣਾਉਂਦੇ, ਪੈਸੇ ਦਿੰਦੇ ਸੀ, ਹੁਣ ਘਰ ਬਣ ਕੇ ਆਂਦਾ। ਕਰੋ ਕਿਹੜੀ ਗੱਲ?
ਲੋਕਾਂ ਦਾ ਲੋਕਾਂ ਦਾ ਕਹਿਣਾ ਵਾ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ ਨਹੀਂ ਵਿਚਰੇ।
ਹਾਂਜੀ ਹਾਂਜੀ, ਦੱਸੋ ਫਿਰ।
ਠੀਕ ਹੈ।
ਹਾਂਜੀ,
ਦੂਸਰੀ ਆਪਸ਼ਨ ਉਹਨਾਂ ਕੋਲ ਤਰਨਜੀਤ ਸਿੰਘ ਸੰਧੂ, ਉਹ ਕਹਿੰਦੇ ਜੀ ਇਹ ਪੈਰਾਸ਼ੂਟ ਰਾਹੀਂ ਆਏ ਨੇ। ਤੀਸਰੀ ਆਪਸ਼ਨ ਉਹਨਾਂ ਕੋਲ ਅਨਿਲ ਜੋਸ਼ੀ ਜੀ, ਜਿਨ੍ਹਾਂ ਨੂੰ ਉਹ ਕਹਿ ਰਹੇ ਨੇ ਵੀ ਇਹਨਾਂ ਨੇ ਤੇ ਪਾਰਟੀਆਂ ਬਦਲਣ ਵੱਲ ਧਿਆਨ ਰੱਖਿਆ। ਚੌਥੀ ਆਪਸ਼ਨ ਉਹਨਾਂ ਕੋਲ ਹੈਗੀ ਆ ਕਾਂਗਰਸ ਦੇ ਔਜਲਾ, ਜਿਹੜੇ ਇੱਕੋ ਪਾਰਟੀ 'ਚ ਸ਼ੁਰੂ ਤੋਂ ਚੱਲਦੇ ਆ ਰਹੇ ਨੇ, ਸਿਟਿੰਗ ਐਮਪੀ ਵੀ ਨੇ। ਉਹਨਾਂ ਬਾਰੇ ਕੀ ਕਹਿਣਾ?
ਵੇਖੋ ਵੇਖੋ, ਉਹਨਾਂ ਨੂੰ ਔਜਲਾ ਸਾਹਿਬ ਨੂੰ ਮੌਕਾ ਮਿਲਿਆ ਸੀ, ਦੋ ਵਾਰੀ ਜਿਤਾਇਆ ਸੀ, ਸਰਕਾਰ ਵੀ ਰਹੀ ਇਹਨਾਂ ਦੀ, ਇਹਨਾਂ ਕੁਛ ਨਹੀਂ ਕੀਤਾ ਅੰਮ੍ਰਿਤਸਰ ਵਾਸਤੇ। ਦੱਸੋ ਜੇ ਕੀਤਾ ਤੇ ਗੱਲ ਕਰਨ, ਮੱਥੇ ਟੇਕੇ ਹੋਣਗੇ, ਮੈਂ ਦੋ ਲੱਖ ਕਿਸੇ ਮੰਦਰ ਨੂੰ ਦਿਆ, ਗੁਰਦੁਆਰੇ ਨੂੰ ਦਿਆ। ਇਹ ਡਿਵੈਲਪਮੈਂਟ, ਨੋ ਡਿਵੈਲਪਮੈਂਟ, ਇਹ ਕਰਪਸ਼ਨ ਆ। ਜਿਹੜੇ ਵੀ ਕੋਈ ਬੰਦੇ ਸੀ ਉਹ ਬਣ ਜਾਂਦੇ ਸੀ। ਮੈਂ ਤਾਂ ਉਸ ਐਮਪੀ ਨੂੰ ਮੰਨਾਂਗਾ ਜਿਹੜਾ ਸਾਡੇ ਅੰਮ੍ਰਿਤਸਰ ਦੇ ਵਿੱਚ ਆ ਕੇ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਵੇ। ਉਹ ਅਸੀਂ ਇੱਕ ਆਸ ਰੱਖਾਂਗੇ ਨਵੇਂ ਬੰਦੇ ਦੇ। ਕਿਉਂ ਇਹ ਧਾਲੀਵਾਲ ਦਾ ਕਹਿਣ ਤੋਂ ਭਾਵ ਹੈ ਵੀ ਨਵਾਂ ਆਦਮੀ ਹੈ, ਇਹਦੇ ਮਨ 'ਚ ਕੋਈ ਹੋਏਗੀ। ਇਹਦੇ ਪਿੱਛੇ ਜਿਹੜੀ ਪਾਰਟੀ ਆ, ਕ੍ਰਾਂਤੀਕਾਰੀ ਪਾਰਟੀ ਆ, ਕ੍ਰਾਂਤੀਕਾਰੀ ਪਾਰਟੀ ਨੇ ਕੀਤਾ। ਅੱਜ ਮੋਦੀ ਸਾਹਿਬ ਨੂੰ ਖਤਰਾ ਬਣਿਆ, ਇੱਕ ਸੱਚੇ ਸੁੱਚੇ ਇਨਸਾਨ ਨੂੰ ਅੰਦਰ ਦਿੱਤਾ। ਝੂਠ ਦੇ ਪਰਚੇ ਆਮ ਹੁੰਦੇ ਨੇ। ਔਰ ਅੱਜ ਦੀ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ, ਉਹ ਐਮਐਲਏ ਜਿੱਤੇ ਨੇ, ਸਾਰੀ ਕੌਮ ਉਹ ਅੱਜ ਜਿਹੜਾ ਇੱਕ ਧਾਲੀਵਾਲ ਨੂੰ ਸਪੋਰਟ ਮਿਲ ਗਈ, ਧਾਲੀਵਾਲ ਜਿੱਤੇਗਾ, ਹੰਡਰਡ ਪਰਸੈਂਟ ਜਿੱਤੇਗਾ। ਬਾਕੀ ਰਹਿ ਗਈ ਜਿਹੜੇ ਕਹਿੰਦੇ ਡਿਵੈਲਪਮੈਂਟ ਕੀਤੀ ਆ, ਡਿਵੈਲਪਮੈਂਟ ਕਾਹਦੀ ਕੀਤੀ ਆ? ਗੰਦਾ ਪਾਣੀ ਤਾਂ ਅਸੀਂ ਹੁਣ ਹੀ ਪੀ ਰਹੇ ਹਾਂ, ਇਹ ਦੋ ਸਾਲਾਂ ਤੋਂ ਥੋੜ੍ਹੀ ਗੰਦਾ ਪਾਣੀ ਪੀ ਰਹੇ ਹਾਂ। ਡਿਵੈਲਪਮੈਂਟ ਕਾਹਦੀ ਆ? ਜਿਹੜੇ ਲੋਕਲ ਪਾਰਟੀ ਮੰਤਰੀ ਦੇ ਰਹੇ ਨੇ, ਉੱਤੇ ਸੜਕਾਂ ਬਣ ਗਈਆਂ, ਗੰਦਾ ਪਾਣੀ ਅੱਜ ਆ ਰਿਹਾ, ਕੋਈ ਦੋ ਸਾਲਾਂ ਤੋਂ ਆ ਰਿਹਾ? ਡਕੈਤੀਆਂ ਦੋ ਸਾਲਾਂ ਤੋਂ ਹੋ ਰਹੀਆਂ। ਕੀ ਦੱਸਣ ਜਵਾਬ ਹੈ ਨਾ ਗੱਲ ਦਾ, ਆਪਾਂ ਗੱਲ ਕਰਨੀ ਆ। ਸਾਡਾ ਉਹੋ ਹੀ ਐਮਪੀ ਬਣੇ।
ਪਰ ਪਰ ਦੇਖਿਆ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਕੁਝ ਪਾਰਟੀ ਦੇ ਲੀਡਰ ਨੇ ਜਿਹੜੇ ਉਹਨਾਂ ਨੂੰ ਮਤਲਬ ਸਾਈਡ ਲਾਈਨ ਕਰ ਦਿੱਤਾ ਗਿਆ, ਹਾਈਜੈਕ ਕਰ ਲਿੱਤਾ ਗਿਆ ਕੇਜਰੀਵਾਲ ਜੀ ਨੂੰ, ਉਹ ਮਿਲਣ ਨਹੀਂ ਦਿੰਦੇ ਉਹ ਪਾਰਟੀ ਦੇ ਵਰਕਰਾਂ ਨਾਲ।
ਵੇਖੋ, ਇਹ ਹੈਗਾ ਬੜਾ ਹਾਈ ਫਾਈ ਜਵਾਬ, ਇਹਦੇ ਬਾਰੇ ਮੈਂ ਕੋਈ ਗੱਲ ਤਾਂ ਨਾ ਕਰਾਂ, ਮੈਨੂੰ ਸ਼ਰਮ ਆਉਂਦੀ। ਮੇਰਾ ਲੇਬਲ ਨਹੀਂ ਹੈਗਾ, ਮੇਰਾ ਲੇਬਲ ਨਹੀਂ, ਹਾਂ ਮੇਰਾ ਲੇਬਲ ਨਹੀਂ ਹੈਗਾ ਇਸ ਬਾਰੇ, ਇਹ ਉਹ ਦੱਸ ਸਕਦੇ ਆ ਜੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਸਰ, ਲੋਕ ਸਭਾ ਇਲੈਕਸ਼ਨ ਨੇ, ਚਾਰ ਕੈਂਡੀਡੇਟ ਖੜੇ ਨੇ, ਉਹਨਾਂ 'ਚ ਉਹਨਾਂ ਦੇ ਚਾਰਾਂ ਦੇ ਨੂੰ ਕੰਮ ਉਹਨਾਂ ਦੇ ਕੰਮ ਕਿਸ ਤਰ੍ਹਾਂ ਦੇਖਦੇ ਤੁਸੀਂ? ਕਿੰਨੇ ਕੰਮ ਵਧੀਆ ਕੀਤਾ? ਅਨਿਲ ਜੋਸ਼ੀ ਜੀ।
ਇਸ ਵੇਲੇ ਜੀ ਜਿਹੜਾ ਸਹੀ ਕੰਮ ਕੀਤਾ, ਔਜਲਾ ਸਾਹਿਬ ਨੇ ਕੀਤਾ।
ਤੇ ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਉਹਨੇ ਬੜਾ ਵਿਕਾਸ ਕੀਤਾ ਇਹਨਾਂ ਦੋ ਸਾਲਾਂ ਦੇ ਵਿੱਚ, ਤੇ ਕੁਲਦੀਪ ਧਾਲੀਵਾਲ ਜੀ ਨੇ ਬਹੁਤ ਵਧੀਆ ਕੰਮ ਕੀਤਾ, ਉਹ ਆਪਣੇ ਕੰਮ ਨੂੰ ਇਸ ਤਰ੍ਹਾਂ ਕਰ ਰਹੇ ਨੇ।
ਕੁਝ ਨਹੀਂ ਕੀਤਾ ਉਹਨਾਂ ਆਮ ਪਾਰਟੀ ਨੇ। ਭਾਜੀ, ਐਮਪੀ ਦੀ ਇਲੈਕਸ਼ਨ ਦੇ ਵਿੱਚ ਔਜਲਾ ਸਾਹਿਬ ਹੀ ਸਭ ਤੋਂ ਅੱਗੇ ਹੈਗੇ ਅੰਮ੍ਰਿਤਸਰ ਦੇ ਵਿੱਚ।
ਛੇ ਸੌ ਯੂਨਿਟ ਫ੍ਰੀ ਜੀ ਆਮ ਆਦਮੀ,
ਉਹ ਯੂਨਿਟ ਜਿਹੜੇ ਬੱਤੀ ਦਾ ਬਿੱਲ ਦੇਣਾ ਚਾਹੁੰਦੇ, ਉਹਨਾਂ ਨੂੰ ਕਿਉਂ ਫ੍ਰੀ ਕੀਤੇ ਹੋਏ ਆ? ਸਾਰੇ ਹੈਸੀਅਤ ਦੇ ਆ, ਜਿਹੜੇ ਗਰੀਬ ਆ, ਉਹਨਾਂ ਨੂੰ ਫ੍ਰੀ ਦਿਓ, ਸਾਨੂੰ ਕਿਉਂ ਫ੍ਰੀ ਦਿੰਦੇ ਹੋ?
ਆਟਾ ਵੀ ਫ੍ਰੀ ਦੇ ਰਹੇ।
ਅਸੀਂ ਕੀ ਅਸੀਂ ਕੋਈ ਮੰਗਤੇ ਜਿਹੜਾ ਆਟਾ ਫ੍ਰੀ ਲਈਏ? ਰੱਬ ਨੇ ਸਭ ਕੁਝ ਦਿੱਤਾ ਆ।
ਨਹੀਂ, ਜਿਨ੍ਹਾਂ ਨੂੰ ਨਹੀਂ ਦਿੱਤਾ ਉਹਨਾਂ ਦੀ ਗੱਲ ਕਰ,
ਨਹੀਂ ਨਹੀਂ, ਦੇਣਾ ਨਹੀਂ ਚਾਹੀਦਾ ਫ੍ਰੀ, ਕਾਹਦਾ ਦੇਣਾ ਚਾਹੀਦਾ?
ਕਿਉਂਕਿ ਜਿਨ੍ਹਾਂ ਦਾ ਕੋਈ ਰੁਜ਼ਗਾਰ ਨਹੀਂ ਹੈ, ਜਿਨ੍ਹਾਂ ਦਾ ਕੋਈ ਧੀ ਪੁੱਤ ਨਹੀਂ, ਉਸ ਤਰ੍ਹਾਂ ਉਹਨਾਂ ਨੂੰ ਤੇ ਦਿੱਤਾ, ਉਹਨਾਂ ਨੂੰ ਤੇ ਫਾਇਦਾ ਨਹੀਂ ਇਸ ਚੀਜ਼।
ਰੇਟ ਘੱਟ ਕਰ ਦਿਓ ਉੱਤੇ ਇੱਕ ਪਾਸੇ। ਅ, ਭਾਜੀ, ਤੁਸੀਂ ਇੱਕ ਪਾਸੇ ਰੇਟ ਵਧਾਈ ਜਾਂਦੇ ਹੋ, ਇੱਕ ਪਾਸੇ ਫ੍ਰੀ ਵੰਡੀ ਜਾਂਦੇ ਹੋ, ਕੀ ਫਾਇਦਾ? ਰੇਟ ਹੀ ਉਹ ਦਿਓ ਜਿਹੜਾ ਉਹਨਾਂ ਦਾ ਲੋਕੀ ਪੈਸਾ ਤੇ ਹਰ ਚੀਜ਼ ਦਾ ਰੇਟ ਵਧਿਆ, ਕਿਹਦਾ ਵਧਿਆ?
ਕਾਹਦੇ ਰੇਟ ਵਧਾਈ ਜਾ ਰਹੇ? ਕਾਹਦਾ ਰੇਟ?
ਸੋਨਾ ਪਝੱਤਰ ਹਜ਼ਾਰ ਨੂੰ ਹੋ ਗਿਆ, ਗਰੀਬ ਬੰਦਾ ਕਿੱਥੋਂ ਲੈ ਲੂ ਸੋਨਾ?
ਉਹ ਸਟੇਟ ਗਵਰਨਮੈਂਟ ਵੱਲੋਂ ਨਹੀਂ ਹੋਇਆ ਜੀ, ਉਹ ਤੇ ਤੁਹਾਨੂੰ ਪਤਾ ਸੈਂਟਰ ਦੀ ਗੱਲ ਹੈ ਸਰ।
ਅਤੇ ਸੈਂਟਰ ਦੇ ਵੋਟ ਹੀ ਸੈਂਟਰ ਦੀ ਹੈ ਨਾ, ਸਟੇਟ ਦੀ ਗੌਰਮੈਂਟ ਥੋੜ੍ਹਾ ਕੀ ਹੈ।
ਨਹੀਂ, ਉਹ ਤਾਂ ਠੀਕ ਹੈ, ਲੇਕਿਨ ਜਿਹੜਾ ਤੁਸੀਂ ਸੋਨੇ ਦੀ ਗੱਲ ਕਰ ਰਹੇ ਹੋ ਨਾ, ਉਹਦੇ ਨਾਲ Punjab ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ।
ਨਹੀਂ ਨਹੀਂ, ਆਪਾਂ ਭਾਜੀ ਆਏ ਵੋਟ ਸੈਂਟਰ ਦੀ ਹੈਗੀ, ਆਪਾਂ ਸੈਂਟਰ ਦੀ ਗੱਲ ਕਰਾਂਗੇ ਨਾ।
ਇਹਨਾਂ ਨੇ ਕੀਤਾ, ਇਹਨਾਂ ਨੇ ਨਹੀਂ ਕੀਤਾ।
ਹਾਂਜੀ।
ਉਹ ਤੇ ਚਲੋ ਜਿਹੜੀ ਮਹਿੰਗਾਈ ਹੁੰਦੀ ਆ, ਉਹ ਤੇ ਤੁਹਾਨੂੰ ਪਤਾ ਹੀ ਹੈ ਸੈਂਟਰ ਤੋਂ ਹੀ ਚੱਲਦੀ ਆ।
ਨਹੀਂ, ਪਰ ਜਿਹੜਾ ਅੱਜ Punjab ਸਰਕਾਰ ਨੇ ਕੀਤਾ, ਉਹਨਾਂ ਦਾ ਛੇ ਸੌ ਯੂਨਿਟ ਫ੍ਰੀ ਦੇ ਕੇ ਬਹੁਤ ਗਲਤ ਕੀਤਾ। ਅ, ਨਹੀਂ, ਗ- ਗਲਤ ਕੀਤਾ ਸਾਰਿਆਂ ਨੂੰ।
ਮਤਲਬ ਨਹੀਂ ਦੇਣੇ ਚਾਹੀਦੇ ਤੁਹਾਡੇ ਹਿਸਾਬ?
ਨਹੀਂ, ਫ੍ਰੀ ਨਹੀਂ ਦੇਣਾ ਚਾਹੀਦਾ। ਸਾਰੇ ਸਾਰਿਆਂ ਨੂੰ ਰੱਬ ਨੇ ਹੱਥ ਪੈਰ ਦਿੱਤੇ, ਆਪਣੇ ਕਮਾਉਣ, ਖਾਣ ਪੀਣ ਦੇ ਬਿੱਲ ਦੇਣ, ਫਿਰ ਕੀ ਹੈ।
ਠੀਕ।
aap ਗਵਰਨਮੈਂਟ ਦਾ ਜਿਹੜਾ ਦੋ ਸਾਲ ਦਾ ਕ- ਕੰਮ ਹੈਗਾ ਆ, ਇਹਦੇ 'ਚ ਕ੍ਰਾਈਮ ਵਧਿਆ ਹੈ ਕਿ ਘਟਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਕ੍ਰਾਈਮ ਭਾਜੀ ਕੋਈ ਵਧਿਆ ਨਹੀਂ, ਬ- ਬਾਕੀ ਹਰ ਜਿਹੜੀ ਸਰਕਾਰ ਹੈ, ਕ੍ਰਾਈਮ ਤੇ ਚੱਲਦਾ ਰਹਿੰਦਾ, ਇਹ ਨਹੀਂ ਬੰਦ ਹੋ ਸਕਦਾ ਕੋਈ ਵੀ ਸਰਕਾਰ ਆਵੇ।
ਇਹ ਦੋਨਾਂ ਦੋ ਸਾਲਾਂ ਨੂੰ ਕਿਸ ਤਰ੍ਹਾਂ ਦੇਖਦੇ, ਦੋ ਸਾਲਾਂ ਨੂੰ ਇਹਨਾਂ ਇਹਨਾਂ ਤੋਂ ਉਹ ਉਹ ਕਹਿੰਦੇ ਕਿ
ਜਿਹੜੀ ਸਰਕਾਰ ਬਣੀ ਨੂੰ ਦੋ ਸਾਲ।
ਵੇਖੋ, ਜਿਹੜੇ ਵਿਰੋਧੀ ਧਿਰ ਹੁੰਦੇ ਆ, ਉਹ ਜਾਣ ਕੇ ਥੋੜਾ ਬਹੁਤਾ ਪੰਗਾ ਤੇ ਲੈਂਦੇ ਹੀ ਆ ਨਾ, ਕਿਸੇ ਨੂੰ ਫੇਲ ਕਰਨ ਵਾਸਤੇ ਪੰਗਾ ਤੇ ਲੈਣਗੇ ਹੀ ਨਾ।
ਠੀਕ ਹੈ ਜੀ, ਠੀਕ।
ਹਾਂਜੀ।
ਔਜਲਾ ਬੋਲੋ ਜੀ।
ਔਜਲਾ ਜਿੱਤੇਗਾ।
ਤੇ ਤੇ ਕੁਲਦੀਪ ਧਾਲੀਵਾਲ ਜਿੱਤ ਦੇ ਬੜੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ।
ਉਹ ਨਹੀਂ ਨਹੀਂ, ਉਹ ਬੰਦੇ ਨੇ ਵੀ ਕੰਮ ਜਦੋਂ ਕੁਛ ਹੈਗਾ ਵੀ ਨਹੀਂ ਨਾ ਸੀ, ਉਸ ਟਾਈਮ ਤੇ ਵੀ ਉਹਨੇ ਬੜੇ ਕੰਮ ਕੀਤੇ ਆ ਤੇ ਹੁਣ ਵੀ ਬੜੇ ਕੰਮ ਕਰ ਰਿਹਾ ਹੈ।
ਤੁਹਾਡੀ ਦੀ ਸਰਕਾਰ ਹੈ, ਕਿਤੇ ਨਾ ਕਿਤੇ ਤੇ ਫਾਇਦਾ ਮਿਲਦਾ ਹੋਇਆ ਨਜ਼ਰ ਆਏਗਾ ਨਾ?
ਨਹੀਂ, ਇੱਥੇ ਆਮ ਪਾਰਟੀ ਦੇ ਕੋਲ ਇਹਨਾਂ ਕੋਲ ਨਾ ਦਰਅਸਲ ਅਭਿਆਸ ਨਹੀਂ ਹੈਗਾ।
ਸਰਕਾਰ ਚਲਾਉਣ ਦੇ ਕਾਬਿਲ
ਸਰਕਾਰ ਚਲਾਉਣ ਦਾ ਅਭਿਆਸ ਨਹੀਂ ਹੈਗਾ। ਬਾਕੀ ਹੈਗੀ ਇਮਾਨਦਾਰ ਹੈ, ਅਭਿਆਸ ਨਹੀਂ ਹੈਗਾ ਇਹਨਾਂ ਕੋਲ।
ਮੰਤਰੀ ਰਹੇ ਨੇ ਕੁਲਦੀਪ ਧਾਲੀਵਾਲ ਜੀ।
ਹਾਂ,
ਉਹਨਾਂ ਨੂੰ ਕਿੱਦਾਂ ਵੇਖਦੇ ਹੋ?
ਧਾਰੀਵਾਲ ਜੀ ਦੇ ਕੁਛ ਹੈ ਸਹੀ ਵਿਚਾਰ ਥੋੜ੍ਹੇ, ਪਰ ਜੋ ਅੱਜ ਦੇ ਦੌਰ ਦੇ ਨਾਲ ਇਹ ਔਜਲਾ ਸਾਹਿਬ ਹੀ ਜਿੱਤਣਗੇ ਬੜਾ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਕੰਮ ਕੀਤੇ ਹੋਏ ਆ ਕਾਫੀ ਤੇ ਹੁਣ ਵੀ ਕਰ ਰਹੇ ਆ।
ਠੀਕ ਹੈ।